ਡਾਕਟਰ ਗੁਰਨੈਬ ਸਿੰਘ ਜੀ, ਪਰਮਾਰ ਸਾਹਿਬ ਬੈਠੇ ਹੈ। ਡਾਕਟਰ ਜਤਿੰਦਰਪਾਲ ਸਿੰਘ ਜੀ। ਗੁਰਨੈਬ ਸਿੰਘ ਜੀ, ਆ ਜਾਓ ਤੁਸੀਂ ਵੀ ਪਹਿਲੇ।
ਅੱਗੇ ਆ ਜਾਓ।
ਡਾਕਟਰ ਗੁਰਨੈਬ ਸਿੰਘ ਜੀ। ਸਾਡੇ ਅੱਜ ਦੀ ਗੋਸ਼ਟੀ ਦੇ ਵਿਸ਼ਾ ਵੀ ਬਹੁਤ ਜੱਜ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਵੀ ਬੋਲੀ ਜਾਣਗੇ।
ਜੱਜ ਸਿੰਘ ਨੂੰ ਵੀ ਬੁਲਾ ਲਓ।
ਅੱਜ ਦੀ ਗੋਸ਼ਟੀ ਦਾ ਪ੍ਰਯੋਜਨ ਇਹੋ ਹੀ ਹੈ ਕਿ ਪੰਜਾਬੀ ਭਾਸ਼ਾ ਬਾਰੇ ਸਰਕਾਰੀ ਦਰਬਾਰੇ ਬਹੁਤ ਵੱਡਾ ਰੌਲਾ ਰੱਪਾ ਵੀ ਬਹੁਤ ਪਾਇਆ ਜਾ ਰਿਹਾ, ਪਰੰਤੂ ਪੰਜਾਬੀ ਭਾਸ਼ਾ ਦੀ ਸਥਿਤੀ ਕੀ ਹੈ, ਉਸ ਦਾ ਮੁਲਾਂਕਣ ਕਰਨ ਦੇ ਲਈ, ਉਸ ਦਾ ਮੰਥਨ ਕਰਨ ਦੇ ਲਈ, ਅਕਾਦਮਿਕ ਖੇਤਰ ਦੇ ਵਿੱਚ ਪੰਜਾਬੀ ਭਾਸ਼ਾ ਦੀ ਕੀ ਸਥਿਤੀ ਹੈ, ਉਸ ਸੰਬੰਧ ਦੇ ਵਿੱਚ ਆਪਾਂ ਨੇ ਇਸ ਗੋਸ਼ਟੀ ਦਾ ਆਯੋਜਨ ਕੀਤਾ। ਪੰਜਾਬੀ ਭਾਸ਼ਾ ਦੇ ਇਤਿਹਾਸ ਤੇ ਗੋਸ਼ਟੀ ਕੀਤੀ ਜਾ ਰਹੀ ਹੈ। ਇਹਦੇ ਵੱਖੋ ਵੱਖਰੇ ਵਿਸ਼ੇ ਵਿਦਵਾਨ ਪੇਸ਼ ਕਰਨਗੇ ਤੇ ਸਾਰੇ ਹੀ ਸਾਡੇ ਅੱਜ ਦੀ ਸਭਾ ਦੇ ਜਿਹੜੇ ਵਿਦਵਾਨ ਨੇ, ਬਹੁਤ ਕੋਟੀ ਦੇ ਵਿਦਵਾਨ ਨੇ। ਪ੍ਰੋਫੈਸਰ ਜੋਗਾ ਸਿੰਘ ਜੀ ਭਾਸ਼ਾ ਵਿਗਿਆਨੀ ਨੇ, ਡਾਕਟਰ ਗੁਰਨੈਬ ਸਿੰਘ ਜੀ ਮੁਖੀ ਪੰਜਾਬੀ ਸਾਹਿਤ ਅਧਿਐਨ ਵਿਭਾਗ ਰਹੇ ਨੇ, ਬੜੀਆਂ ਵੱਡੀਆਂ ਕਾਨਫਰੰਸਾਂ ਕਰਾਈਆਂ ਨੇ ਇਹਨਾਂ ਨੇ, ਇਸ ਵੇਲੇ ਵੀ, ਹੁਣ ਵੀ ਕਾਰਜਸ਼ੀਲ ਨੇ। ਇਸੇ ਤਰ੍ਹਾਂ ਦੂਸਰੇ ਵਿਦਵਾਨ ਪਰਮਾਰ ਸਾਹਿਬ, ਇਹ ਵੀ ਨਿਰੰਤਰ ਭਾਸ਼ਾ ਦੇ ਲਈ ਕਾਰਜ ਕਰ ਰਹੇ ਨੇ। ਜੱਜ ਸਿੰਘ ਜੀ, ਡਾਕਟਰ ਜਤਿੰਦਰਪਾਲ ਸਿੰਘ ਜੀ, ਇਹ ਸਾਰੇ ਵਿਦਵਾਨ ਕਾਰਜਸ਼ੀਲ ਨੇ ਤੇ ਪ੍ਰਸਿੱਧ ਲਿਪੀ ਚਿੰਤਕ ਨੇ ਜਿਹੜੇ ਸਾਡੇ ਬਿੱਕਰ ਸਿੰਘ ਜੀ ਭਰੂੜ।
ਡਾਕਟਰ ਸਾਹਿਬ, ਪ੍ਰਧਾਨਗੀ ਮੰਨਣ ਵਾਲੇ ਮੇਰੇ ਖਿਆਲ ਡਾਕਟਰ, ਉਹਨਾਂ ਨੂੰ ਵੀ ਬਿਠਾਓ ਨਾ, ਭੁੱਲ ਗਏ। ਪ੍ਰੋਫੈਸਰ ਆਪਣਾ ਡਾਕਟਰ ਸਾਹਿਬ ਨੇ।
ਬਿਠਾਇਆ ਜੀ ਇਹਨਾਂ ਨੂੰ, ਕਿਹਾ ਜੀ ਪੈਸਾ ਨੂੰ, ਪੈਸਾ ਉੱਠ ਕੇ ਕਿਉਂ ਚਲੇ ਗਏ ਤੁਸੀਂ?
ਡਾਕਟਰ ਹਰਮਿੰਦਰ ਸਿੰਘ।
ਹਾਂ, ਡਾਕਟਰ ਹਰਮਿੰਦਰ ਸਿੰਘ ਜੀ ਨੂੰ
ਉਹਨਾਂ ਨੂੰ ਬੁਲਾਓ।
ਬਹੁਤ ਪਹਿਲਾਂ ਕਿਹਾ ਹੈ, ਡਾਕਟਰ ਹਰਮਿੰਦਰ ਸਿੰਘ ਜੀ, ਪ੍ਰੋਫੈਸਰ ਹਰਜਿੰਦਰ ਸਿੰਘ ਜੀ, ਸਾਰੇ ਵਿਦਵਾਨ ਸੱਜਣੋ, ਤੁਹਾਡੀ ਉਹਦੇ ਨਾਲ ਹੀ ਇਹ ਗੋਸ਼ਟੀ ਦਾ ਆਯੋਜਨ ਕੀਤਾ ਜਾਣਾ। ਆਓ ਭੋਲਾ ਸਿੰਘ ਸੰਗਰਾਮੀ, ਇੰਨੇ ਤੁਸੀਂ ਇੱਕ ਆਪਣੀ ਆਪਣੀ ਰਚਨਾ ਪੇਸ਼ ਕਰੋ, ਆਪਾਂ ਫੇਰ ਅਗਲੀ ਕਾਰਵਾਈ ਕਰਾਂਗੇ।
ਸਤਿਕਾਰਯੋਗ ਸਾਰੇ ਵਿਦਵਾਨ, ਲੇਖਕ ਸਾਥੀਓ, ਪਿਆਰੇ ਬੱਚਿਓ, ਮੈਂ ਤੁਹਾਡੇ ਨਾਲ ਇੱਕ ਰਚਨਾ ਸਾਂਝੀ ਕਰੂੰਗਾ ਅਜ਼ਮਤ ਅੱਖਰਾਂ ਦੀ। ਤੇ ਹੈਗੀ ਤਾਂ ਇਹ ਕਵਿਤਾ ਟਾਈਪ ਜੀ, ਮੈਂ ਇੱਕ ਤਰਨੁਮ ਤੇ ਗਾਉਣ ਦੀ ਕਰੂੰਗਾ ਖੇਚਲਾਂ। ਅਜ਼ਮਤ ਅੱਖਰਾਂ ਦੀ ਖੁਦ ਹੀ ਦਰਸਾਉਣ ਅੱਖਰ, ਲਿਖਣ ਬੋਲਣ ਦਾ ਕਰਮ ਕਮਾਉਣ ਅੱਖਰ। ਕੁੱਲ ਸੰਸਾਰ ਪਸਾਰ ਹੈ ਅੱਖਰਾਂ ਦਾ, ਕਾਰ ਵਿਹਾਰ ਕੁੱਲ ਇਹੀ ਚਲਾਉਣ ਅੱਖਰ। ਜਿਹੜੇ ਹੁੰਦੇ ਮਨਾਂ ਵਿੱਚ ਖਿਆਲ ਪੈਦਾ, ਉਹਨਾਂ ਸ਼ਬਦਾਂ ਦਾ ਜਾਮਾ ਪਹਿਨਾਉਣ ਅੱਖਰ। ਕੁੱਲ ਦੁਨੀਆ ਦੀਆਂ ਸੈਂਕੜੇ ਬੋਲੀਆਂ ਨੂੰ ਲਿਖਣ ਬੋਲਣ ਦੇ ਕਾਬਲ ਬਣਾਉਣ ਅੱਖਰ। ਅੱਖਰੋਂ ਸ਼ਬਦ ਤੇ ਸ਼ਬਦ ਤੋਂ ਵਾਕ ਬਣ ਕੇ, ਅੱਖਰੋਂ ਸ਼ਬਦ ਤੇ ਸ਼ਬਦ ਤੋਂ ਵਾਕ ਬਣ ਕੇ, ਰਾਹ ਦਸੇਰਾ ਰਾਹ ਬਣ ਰੁਸ਼ਨਾਉਣ ਅੱਖਰ। ਵਿੱਚ ਪੁਸਤਕਾਂ ਜੋ ਕੀਮਤੀ ਗਿਆਨ ਭਰਿਆ, ਉਸ ਗਿਆਨ ਨਾਲ ਸਾਂਝ ਪਵਾਉਣ ਅੱਖਰ। ਅੰਤਮ ਆਤਮੇ ਜਦ ਰੱਬੀ ਪੈਗਾਮ ਉਤਰੇ, ਅੰਤਰ ਆਤਮੇ ਜਦ ਰੱਬੀ ਪੈਗਾਮ ਉਤਰੇ, ਗੀਤਾ ਗ੍ਰੰਥ ਤੇ ਕੁਰਾਨ ਲਿਖਵਾਉਣ ਅੱਖਰ। ਕਦੇ ਸ਼ਾਇਰ ਦੀ ਕਲਮ ਚੋਂ ਗਜ਼ਲ ਬਣ ਕੇ, ਸ਼ੇਅਰੋ ਸ਼ਾਇਰੀ ਦਾ ਜਲਵਾ ਦਿਖਾਉਣ ਅੱਖਰ। ਗੀਤਕਾਰ ਦੀ ਬੁੱਕਲ ਜਦ ਆ ਬੈਠਣ, ਜਿਹੜੇ ਲਿਖਦੇ ਨੇ ਉਹਨਾਂ ਨੂੰ ਪਤਾ ਬਈ ਬੱਚਿਓ, ਜਿਹਨਾਂ ਨੂੰ ਗੀਤ ਲਿਖਣ ਦਾ ਸ਼ੌਂਕ ਹੈ ਜਾਂ ਕਵਿਤਾ ਲਿਖਣ ਦਾ, ਉਹਨਾਂ ਨੂੰ ਪਤਾ ਵੀ ਕਿਵੇਂ ਬਹਿੰਦੇ ਨੇ ਆ ਕੇ ਬੁੱਕਲਾਂ ਦੇ ਵਿੱਚ, ਹੈ ਨਾ। ਗੀਤਕਾਰ ਦੀ ਬੁੱਕਲ ਜਦ ਆ ਬੈਠਣ, ਵੰਨ ਸਵੰਨੜੇ ਗੀਤ ਬਣਾਉਣ ਅੱਖਰ। ਕਦੇ ਕਵੀ ਦੀ ਕਲਮ ਚੋਂ ਬਣੇ ਕਵਿਤਾ, ਸੁਣਨ ਵਾਲਿਆਂ ਦੀ ਰੂਹ ਨਸ਼ਿਆਉਣ ਅੱਖਰ। ਕਦੇ ਮਾਤਮੀ ਹੂਕ ਦੀ ਕੂਕ ਬਣ ਕੇ, ਕਦੇ ਮਾਤਮੀ ਹੂਕ ਦੀ ਕੂਕ ਬਣ ਕੇ, ਹਰ ਹੰਝੂਆਂ ਦਾ ਅੱਖੀਂ ਲਿਆਉਣ ਅੱਖਰ। ਕਦੇ ਅਣਖ ਤੇ ਗੈਰਤ ਤੇ ਲਿਖਣ ਰੁੱਕੇ, ਬੁਝ ਦਿਲਾਂ ਦਾ ਖੂਨ ਗਰਮਾਉਣ ਅੱਖਰ। ਅੱਖਰ ਗਿਆਨ ਵਿਗਿਆਨ ਦੇ ਖੰਭ ਹੁੰਦੇ, ਅੱਖਰ ਗਿਆਨ ਵਿਗਿਆਨ ਦੇ ਖੰਭ ਹੁੰਦੇ, ਕੁੱਲ ਦੁਨੀਆ 'ਚ ਗਿਆਨ ਪਹੁੰਚਾਉਣ ਅੱਖਰ। ਇਹ ਅੱਖਰ ਜਦ ਲਿਖਦੇ ਸਫ਼ਰਨਾਮੇ, ਦੇਸ਼ ਦੁਨੀਆ ਦੀ ਸੈਰ ਕਰਾਉਣ ਅੱਖਰ।
ਵਾਹ ਬਈ।
ਕਿਸੇ ਸ਼ਾਇਰ ਦੀ ਕਲਪਨਾ ਵਿੱਚ ਬਹਿ ਕੇ, ਕਿਸੇ ਸ਼ਾਇਰ ਦੀ ਕਲਪਨਾ ਵਿੱਚ ਬਹਿ ਕੇ, ਗੀਤ ਗਜ਼ਲ ਤੇ ਕਵਿਤਾ ਬਣਾਉਣ ਅੱਖਰ। ਰੂਹਾਂ ਵਿੱਚ ਰੂਹਾਨੀਅਤ ਦਾ ਰਸ ਭਰਦਾ, ਨਾਮ ਖੁਆਰੀ ਦਾ ਨਸ਼ਾ ਚੜ੍ਹਾਉਣ ਅੱਖਰ। ਲੱਗੀ ਲਗਨ ਚ ਮਗਨ ਜਦ ਸੁਰਤ ਹੋਵੇ, ਲੱਗੀ ਲਗਨ ਚ ਮਗਨ ਜਦ ਸੁਰਤ ਹੋਵੇ, ਸੁੰਨ ਸਮਾਧ ਵਿੱਚ ਧਿਆਨ ਲਗਵਾਉਣ ਅੱਖਰ। ਕਰੇ ਅੱਖਰਾਂ ਦੀ ਜੇ ਕੋਈ ਗਲਤ ਵਰਤੋਂ, ਮਹਾਭਾਰਤ ਦਾ ਜੰਗ ਰਚਾਉਣ ਅੱਖਰ। ਦਰੋਪਦੀ ਨੇ ਕਿਹਾ ਸੀ, ਅੰਨ੍ਹਾ ਹੈ, ਅੰਨ੍ਹੇ ਦਾ ਅੰਨ੍ਹਾ ਰਹਿਣਾ, ਐਂ ਕਿਹਾ ਸੀ ਨਾ। ਫਿਰ ਜੰਗ ਲੱਗ ਗਿਆ ਵੀ ਇੰਨੇ ਸ਼ਬਦ ਜਦੋਂ ਪੁੱਠਾ ਕੋਈ ਬੋਲਦਾ। ਤੇ ਆਓ ਹੁਣ ਅਗਲੀ ਗੱਲ ਕਰਦੇ ਹਾਂ। ਇਹੀ ਅੱਖਰ ਲਗਾਮ ਦੇ ਫੱਟ ਸੀਨੇ, ਇਹੀ ਅੱਖਰ ਲਗਾਮ ਦੇ ਫੱਟ ਸੀਨੇ, ਇਹੀ ਫੱਟਾਂ ਤੇ ਮੱਲ੍ਹਮ ਲਗਾਉਣ ਅੱਖਰ। ਪਹਿਲਾਂ ਤੋਲੋ ਫੇਰ ਬੋਲੋ ਸਭ ਕਹਿਣ ਸਿਆਣੇ, ਪਹਿਲਾਂ ਤੋਲੋ ਫੇਰ ਬੋਲੋ ਸਭ ਕਹਿਣ ਸਿਆਣੇ, ਮੂੰਹੋਂ ਨਿਕਲੇ ਫੇਰ ਹੱਥ ਨਾ ਆਉਣ ਅੱਖਰ। ਓ ਰਤਨ ਦੇਖ ਲੈ ਰਤਾ ਧਿਆਨ ਕਰਕੇ, ਆਹ ਕੁੱਲ ਦੁਨੀਆ ਦਾ ਸਿਸਟਮ ਚਲਾਉਣ ਅੱਖਰ। ਧੰਨਵਾਦ।
ਬਹੁਤ ਸ਼ੁਕਰੀਆ ਭੋਲਾ ਸਿੰਘ ਸੰਗਰਾਮੀ ਜੀ। ਭੋਲਾ ਸਿੰਘ ਸੰਗਰਾਮੀ ਨੇ।
ਸੌਰੀ ਸਰ, ਲੇਟ ਹੋ ਗਿਆ। ਸੌਰੀ ਸਰ, ਲੇਟ ਹੋ ਗਿਆ, ਸੌਰੀ, ਮਾਫ਼ ਕਰਨਾ।
ਕੈਪਟਨ ਹਰਕੇਸ਼ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ ਨੇ, ਅਸੀਂ ਇਹਨਾਂ ਦਾ ਵੀ ਸਵਾਗਤ ਕਰਦੇ ਹਾਂ। ਬਹੁਤ ਬਹੁਤ ਜੀ ਆਇਆਂ ਨੂੰ। ਪ੍ਰਿੰਸੀਪਲ ਜਗਦੀਪ ਕੌਰ ਅਹੂਜਾ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਕੈਪਟਨ ਸਾਹਿਬ ਅੱਗੇ ਆ ਜਾਓ, ਪਹਿਲੀ ਰੋ 'ਚ ਹੀ ਆ ਜਾਓ।
ਮੁਬਾਰਕਪੁਰੀ, ਨਾਹਰ ਸਿੰਘ ਮੁਬਾਰਕ।
ਨਾਹਰ ਸਿੰਘ ਮੁਬਾਰਕਪੁਰੀ ਜੀ ਪਹੁੰਚੇ ਨੇ। ਮੈਂ ਬੇਨਤੀ ਕਰਦਾ ਨਾਹਰ ਸਿੰਘ ਮੁਬਾਰਕਪੁਰੀ ਜੀ ਵੀ ਆਪਣੀ ਹਾਜ਼ਰੀ ਲਵਾ ਕੇ ਜਾਣ, ਸਾਡੇ ਨਾਲ ਹੁਣੀ ਆ ਜਾਣ, ਫਿਰ ਕਈ ਵਾਰ ਉਹਨਾਂ ਦਾ ਰਹਿ ਜਾਂਦਾ ਹੈ। ਨਾਹਰ ਸਿੰਘ ਮੁਬਾਰਕਪੁਰੀ ਬਹੁਤ ਵੱਡੇ ਸ਼ਾਇਰ ਨੇ, ਬੜਾ ਵੱਡਾ ਤਜਰਬਾ ਇਹਨਾਂ ਦਾ।
ਬੜਾ ਦੇਰ ਨਾਲ ਆਏ।
ਪਰ ਲਾਇਓ ਜੀ ਛੇਤੀ, ਕਿਉਂਕਿ ਫਿਰ ਆਪਾਂ ਇਹਨੂੰ ਕਾਰਜ ਨੂੰ ਸ਼ੁਰੂ ਕਰ ਦਈਏ। ਨਾਹਰ ਸਿੰਘ ਮੁਬਾਰਕਪੁਰੀ।
ਇੱਕ ਇੱਧਰੋਂ ਫੋਟੋਆਂ ਤਾਂ ਖਿੱਚਣੀਆਂ ਨੇ ਭਾਈ।
ਚੱਕ ਦੋ ਫਿਰ ਦੁਪੱਟੇ ਵਾਲਾ। ਹਾਂ, ਥੱਲੇ ਚੱਲੀ ਜਾ, ਨਾਲ ਚੱਲੀ ਚੱਲੀ ਜਾ, ਠੀਕ ਹੈ।
ਤੁਸੀਂ ਆ ਜਾਓ ਉਰੇ।
ਪੰਜਾਬ ਤੇ ਪੰਜਾਬੀ ਦੇ ਵਾਰਸੋ, ਤੁਹਾਨੂੰ ਸਭਨਾਂ ਨੂੰ ਸਤਿ ਸ੍ਰੀ ਅਕਾਲ। ਅੱਜ ਪੰਜਾਬ ਭਾਵੇਂ ਬਹੁਤ ਸਾਰੀਆਂ ਰੰਗ ਬਰੰਗੀਆਂ ਸਰਕਾਰਾਂ ਆਉਂਦੀਆਂ ਰਹਿੰਦੀਆਂ ਨੇ, ਪਰ ਪੰਜਾਬੀ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਕਰ ਸਕੇ। ਬਹੁਤ ਭਖਦਾ ਵਿਸ਼ਾ, ਬਹੁਤ ਵਧੀਆ। ਸੋ ਮੈਂ ਤਾਂ ਇੱਕ ਆਪਣੀ ਰਚਨਾ ਪੰਜਾਬ ਬਾਰੇ। ਅੱਜ ਕਿਹੋ ਜਿਹਾ ਪੰਜਾਬ ਹੈ? ਜੋ ਗੁਰੂਆਂ ਨੇ ਸੀ ਸਿਰਜਿਆ, ਕਿੱਥੇ ਮੇਰਾ ਪੰਜਾਬ ਰਹਿ ਗਿਆ? ਪੰਖੜੀਆਂ ਨੇ ਤੋੜੀ ਜਾਂਦੇ, ਨਾ ਉਹ ਫੁੱਲ ਗੁਲਾਬ ਰਹਿ ਗਿਆ। ਜੋ ਗੁਰੂਆਂ ਨੇ ਸੀ ਸਿਰਜਿਆ, ਕਿੱਥੇ ਮੇਰਾ ਪੰਜਾਬ ਰਹਿ ਗਿਆ? ਪੰਖੜੀਆਂ ਨੇ ਤੋੜੀ ਜਾਂਦੇ, ਨਾ ਉਹ ਫੁੱਲ ਗੁਲਾਬ ਰਹਿ ਗਿਆ। ਇਹ ਸਭ ਤੋਂ ਸੋਹਣਾ ਲੱਗਦਾ ਸੀ, ਰਾਵੀ ਚਨਾਬ ਇੱਥੇ ਵਗਦਾ ਸੀ। ਹਰ ਗੱਭਰੂ ਦਾ ਚਿਹਰਾ ਜਗਦਾ ਸੀ। ਨਸ਼ਿਆਂ ਨੇ ਖਾ ਲਈ ਜਵਾਨੀ, ਕਹਿਣ ਨੂੰ ਕੀ ਜਵਾਬ ਰਹਿ ਗਿਆ। ਜੋ ਗੁਰੂਆਂ ਨੇ ਸੀ ਸਿਰਜਿਆ, ਕਿੱਥੇ ਮੇਰਾ ਪੰਜਾਬ ਰਹਿ ਗਿਆ? ਕਿੱਥੇ ਮੇਰਾ ਪੰਜਾਬ ਰਹਿ ਗਿਆ? ਹਰ ਵਿਕਦੀ ਅੱਜ ਜ਼ਮੀਰ ਇੱਥੇ, ਨਾਰੀ ਦਾ ਹਰਦਾ ਚੀਰ ਇੱਥੇ, ਅੱਖੀਆਂ ਚੋਂ ਵਗਦਾ ਨੀਰ ਇੱਥੇ। ਭਗਤਾਂ ਤੇ ਸੂਰਮਿਆਂ ਦਾ ਰੋਂਦਾ ਮਾਝਾ ਦੁਆਬ ਰਹਿ ਗਿਆ। ਪਈ ਉਹ ਨਸ਼ਿਆਂ ਨੇ, ਉਹ ਨਸ਼ਿਆਂ ਨੇ ਖਾ ਲਈ ਜਵਾਨੀ, ਪਈ ਕਹਿਣ ਨੂੰ ਕੀ ਜਵਾਬ ਰਹਿ ਗਿਆ। ਜ਼ਹਿਰੀ ਪੌਣਾਂ ਇੱਥੇ ਵਗਦੀਆਂ ਨੇ, ਪਈ ਜ਼ਹਿਰੀ ਪੌਣਾਂ ਇੱਥੇ ਵਗਦੀਆਂ ਨੇ, ਹੁਸਨਾਂ ਦੀਆਂ ਮੰਡੀਆਂ ਲੱਗਦੀਆਂ ਨੇ, ਠੱਗਾਂ ਦੀਆਂ ਢਾੜਾਂ ਠੱਗਦੀਆਂ ਨੇ। ਮਰਦੇ ਸੀ ਜੋ ਅਣਖਾਂ ਲਈ, ਪਈ ਮਰਦੇ ਸੀ ਜੋ ਅਣਖਾਂ ਲਈ, ਸਭ ਦਾ ਅੱਜ ਤਾਜ ਲਹਿ ਗਿਆ। ਜੋ ਗੁਰੂਆਂ ਨੇ ਸੀ ਸਿਰਜਿਆ, ਪਈ ਕਿੱਥੇ ਮੇਰਾ ਪੰਜਾਬ ਰਹਿ ਗਿਆ। ਗੈਰਤ ਲਈ ਪੰਜਾਬੀ ਜਾਨਾਂ ਵਾਰ ਗਏ, ਭਈ ਗੈਰਤ ਲਈ ਪੰਜਾਬੀ ਜਾਨਾਂ ਵਾਰ ਗਏ, ਲੈ ਆਜ਼ਾਦੀ ਦੇਸ਼ ਨੂੰ ਉਹ ਤਾਰ ਗਏ, ਪਰ ਬੇਈਮਾਨਾਂ ਕੋਲੋਂ ਅੱਜ ਹਾਰ ਗਏ। ਮੇਰੇ ਪਿਆਰੇ ਸ਼ਹੀਦਾਂ ਦਾ, ਭਈ ਮੇਰੇ ਪਿਆਰੇ ਸ਼ਹੀਦਾਂ ਦਾ ਵਿੱਚੇ ਹੀ ਖੁਆਬ ਰਹਿ ਗਿਆ। ਜੋ ਗੁਰੂਆਂ ਨੇ ਸੀ ਸਿਰਜਿਆ, ਕਿੱਥੇ ਮੇਰਾ ਪੰਜਾਬ ਰਹਿ ਗਿਆ। ਭਈ ਧਰਮਾਂ ਤੇ ਜਾਤਾਂ ਦੇ ਪਾੜੇ ਇੱਥੇ ਪਾਉਂਦੇ ਨੇ, ਧਰਮਾਂ ਤੇ ਜਾਤਾਂ ਦੇ ਪਾੜੇ ਇੱਥੇ ਪਾਉਂਦੇ ਨੇ, ਜਾਤਾਂ ਦਾ ਪਾੜਾ ਪਾ ਕੇ ਲੋਕਾਂ ਤਾਈਂ ਲੜਾਉਂਦੇ ਨੇ। ਭਈ ਜਾਤਾਂ ਦਾ ਪਾੜਾ ਪਾ ਕੇ ਲੋਕਾਂ ਤਾਈਂ ਲੜਾਉਂਦੇ ਨੇ, ਆਪਣੀ ਕੁਰਸੀ ਦੀ ਉਹ ਏਦਾਂ ਉਮਰ ਵਧਾਉਂਦੇ ਨੇ। ਭਈ ਕਲਮਾਂ ਨੂੰ ਨਾ ਲਿਖਣੋਂ ਰੋਕੋ, ਭਈ ਕਲਮਾਂ ਨੂੰ ਨਾ ਲਿਖਣੋਂ ਰੋਕੋ, ਮੁਬਾਰਕਪੁਰੀ ਜਵਾਬ ਕਹਿ ਗਿਆ। ਜੋ ਗੁਰੂਆਂ ਨੇ ਸੀ ਸਿਰਜਿਆ, ਭਈ ਕਿੱਥੇ ਮੇਰਾ ਪੰਜਾਬ ਰਹਿ ਗਿਆ, ਕਿੱਥੇ ਮੇਰਾ ਪੰਜਾਬ ਰਹਿ ਗਿਆ, ਕਿੱਥੇ ਮੇਰਾ ਪੰਜਾਬ ਰਹਿ ਗਿਆ।
ਬਹੁਤ ਬਹੁਤ ਸ਼ੁਕਰੀਆ ਨਾਹਰ ਸਿੰਘ ਮੁਬਾਰਕਪੁਰੀ ਜੀ। ਮੁਬਾਰਕਪੁਰੀ ਜੀ ਨੇ ਆਪਣੀ ਪੁਰਖਲੂਸ ਅੰਦਾਜ਼ ਦੇ ਵਿੱਚ ਪੰਜਾਬ ਦੀ ਜਿਹੜੀ ਹੋਣੀ ਹੈ, ਪੰਜਾਬ ਦਾ ਜਿਹੜਾ ਅਜੋਕਾ ਪ੍ਰਸੰਗ ਹੈ, ਉਹਦੇ ਬਾਰੇ ਇੱਕ ਆਪਣਾ ਗੱਲ ਕੀਤੀ ਹੈ। ਅਸੀਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਸਾਡੇ ਦਰਮਿਆਨ ਪ੍ਰਿੰਸੀਪਲ ਰੋਮੀ ਗਰਗ ਜੀ, ਸਰਕਾਰੀ ਰਣਬੀਰ ਕਾਲਜ ਸੰਗਰੂਰ ਪਹੁੰਚ ਚੁੱਕੇ ਨੇ। ਅਸੀਂ ਇਹਨਾਂ ਦਾ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਵੱਲੋਂ ਹਾਰਦਿਕ ਸਵਾਗਤ ਕਰਦੇ ਹਾਂ, ਹਾਰਦਿਕ ਜੀ ਆਇਆਂ ਕਹਿੰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਪ੍ਰਿੰਸੀਪਲ ਮੈਡਮ ਜੀ। ਤੇ ਸਾਡੇ ਦਰਮਿਆਨ ਕਰਮ ਸਿੰਘ ਜੀ ਜ਼ਖਮੀ, ਮਾਲਵਾ ਲਿਖਾਰੀ ਸਭਾ ਸੰਗਰੂਰ ਤੋਂ, ਅਤੇ ਧੌਲਾ ਸਾਹਿਬ, ਉਹ ਵੀ ਪਹੁੰਚੇ ਨੇ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਸ਼੍ਰੀ ਡਾਕਟਰ ਰਜੀਵ ਪੁਰੀ ਜੀ, SMO ਸਾਹਿਬ, ਉਹ ਵੀ ਪਹੁੰਚੇ ਹੋਏ ਨੇ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ ਤੇ ਸਵਾਗਤ ਕਰਦੇ ਹਾਂ। ਹੋਰ ਵੀ ਜਿੰਨੇ ਸਾਡੇ ਸੱਜਣ ਪਹੁੰਚੇ ਨੇ, ਅਸੀਂ ਸਭ ਦਾ ਸਵਾਗਤ ਕਰਦੇ ਹਾਂ। ਲਕਸ਼ਮੀ ਨਾਰਾਇਣ ਭੀਖੀ ਉਚੇਚੇ ਤੌਰ ਤੇ ਪਟਿਆਲੇ ਤੋਂ ਪਹੁੰਚੇ ਨੇ, ਕੁਲਵੰਤ ਕਸਤ ਜੀ ਆਏ ਹੋਏ ਨੇ, ਜਗੀਰ ਸਿੰਘ ਰਤਨ ਜੀ ਆਏ ਹੋਏ ਨੇ। ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਸਮਾਣੇ ਤੋਂ ਸਾਡੇ ਮਿੱਤਰ ਪਹੁੰਚੇ ਨੇ, ਬਹੁਤ ਬਹੁਤ ਉਹਨਾਂ ਦਾ ਸਵਾਗਤ ਹੈ, ਬਹੁਤ ਸ਼ੁਕਰੀਆ। ਤੇ ਹੁਣ ਮੈਂ ਬੇਨਤੀ ਇਸ ਪ੍ਰੋਗਰਾਮ ਦੀ ਸਾਰੀ ਰੂਪਰੇਖਾ ਤੁਹਾਡੇ ਸਾਹਮਣੇ ਹੀ ਹੈ। ਇਸੇ ਢੰਗ ਦੇ ਨਾਲ ਅਸੀਂ ਵਿਧੀਵਤ ਢੰਗ ਦੇ ਨਾਲ ਚਲਾਵਾਂਗੇ ਤੇ ਇਸ ਦੇ ਵਿੱਚ ਪੇਪਰ ਪੜ੍ਹੇ ਜਾਣਗੇ। ਪੇਪਰ ਪ੍ਰਸਤੁਤ ਕਰਨ ਤੋਂ ਬਾਅਦ ਸਵਾਲ ਜਵਾਬ ਤੇ ਜੋ ਵੀ ਕੋਈ ਕੁਐਸਚਨ ਜਾਂ ਸਵਾਲ ਉੱਠਦਾ ਹੈ ਵਿਦਿਆਰਥੀਆਂ ਨੂੰ ਵੀ, ਸਾਰੇ ਵਿਦਵਾਨਾਂ ਨੂੰ ਵੀ, ਉਸ ਸੰਬੰਧ ਦੇ ਵਿੱਚ ਇੱਕ ਸੰਵਾਦ ਸਿਰਜਿਆ ਜਾਵੇਗਾ। ਗੋਸ਼ਟੀ ਦਾ ਮੰਤਵ ਵੀ ਇਹ ਹੈ, ਇੱਕ ਸੰਵਾਦ ਸਿਰਜਣਾ। ਇਹਦੇ ਵਿੱਚੋਂ ਜਿਹੜੇ ਆਪਾਂ ਨੇ ਭਾਸ਼ਾ ਨੂੰ ਜਿਹੜੇ ਸਮੱਸਿਆਵਾਂ ਨੇ, ਪੰਜਾਬੀ ਭਾਸ਼ਾ ਨੂੰ ਦਰਪੇਸ਼ ਚੁਣੌਤੀਆਂ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਗੱਲ ਕਰਾਂਗੇ ਅਤੇ ਇਸ ਦੇ ਸਮਾਧਾਨ ਸੋਚ ਕੇ ਆਪਣਾ ਅਗਲੀ ਵਿਚਾਰਧਾਰਾ ਕਰਾਂਗੇ। ਤੇ ਸ਼੍ਰੀ ਪਵਨ ਹਰਚੰਦਪੁਰੀ ਜੀ ਦੀ ਅਗਵਾਈ ਹੇਠ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਵੱਲੋਂ ਅਜਿਹੇ ਯਤਨ ਕੀਤੇ ਜਾ ਰਹੇ ਨੇ, ਲੰਬੇ ਸਮੇਂ ਤੋਂ ਕੀਤੇ ਜਾ ਰਹੇ ਨੇ। ਪਹਿਲਾਂ ਪਟਿਆਲੇ ਬਹੁਤ ਵੱਡਾ ਸਮਾਗਮ ਕਰਾਇਆ ਸੀਗਾ, ਲਹਿੰਬਰ ਸਿੰਘ ਤੱਗੜ ਦੀ ਕਿਤਾਬ ਦੇ ਉੱਪਰ ਲੋਕ ਅਰਪਣ ਕੀਤੀ ਸੀ। ਉਸ ਵੇਲੇ ਵੀ ਬਹੁਤ ਵਧੀਆ ਸੰਵਾਦ ਸਿਰਜਿਆ ਗਿਆ ਸੀ। ਹੁਣ ਜਲੰਧਰ ਦੇ ਵਿੱਚ ਵੀ ਕੀਤਾ ਜਾਣਾ ਹੈ ਤੇ ਇੱਥੇ ਸੰਗਰੂਰ ਦੇ ਵਿੱਚ ਇਹ ਰਣਬੀਰ ਕਾਲਜ ਵਿੱਚ ਇਹ ਪਹਿਲਾ ਯਤਨ ਹੈ ਕਿ ਕੇਂਦਰੀ ਪੰਜਾਬੀ ਲੇਖਕ ਸਭਾ ਨੇ ਇਸ ਤਰ੍ਹਾਂ ਦਾ ਇੱਕ ਸਮਾਗਮ, ਇਸ ਤਰ੍ਹਾਂ ਦੀ ਗੋਸ਼ਟੀ ਕਰਾਉਣ ਦਾ ਉਪਰਾਲਾ ਕੀਤਾ ਹੈ। ਇਹਦੇ ਲਈ ਪਵਨ ਹਰਚੰਦਪੁਰੀ ਜੀ ਮੁਬਾਰਕਬਾਦ ਦੇ ਹੱਕਦਾਰ ਨੇ, ਅਸੀਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਹੁਣ ਮੈਂ ਬੇਨਤੀ ਕਰਦਾ ਮੈਡਮ ਪ੍ਰਿੰਸੀਪਲ ਰੋਮੀ ਗਰਗ ਜੀ ਨੂੰ ਕਿ ਉਹ ਵਿਧੀਵਤ ਢੰਗ ਦੇ ਨਾਲ ਆਪ ਸਭ ਨੂੰ ਜੀ ਆਇਆਂ ਕਹਿਣ। ਪ੍ਰਿੰਸੀਪਲ ਰੋਮੀ ਗਰਗ।
ਸਾਰਿਆਂ ਨੂੰ ਮੇਰੀ ਪਹਿਲਾਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਰਕਾਰੀ ਰਣਬੀਰ ਕਾਲਜ ਵਿਖੇ ਸਾਰੇ ਹੀ ਮਹਿਮਾਨਾਂ ਦਾ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ। ਮੇਰੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਕਿ ਪੰਜਾਬੀ ਸਾਹਿਤ ਸਭਾ ਨੇ ਮੈਨੂੰ ਇਹ ਮੌਕਾ ਦਿੱਤਾ। ਜਿੱਥੇ ਅੱਜ ਇਹ ਸੈਮੀਨਾਰ, ਇਹ ਫੰਕਸ਼ਨ, ਇਹ ਸਮਾਗਮ ਆਯੋਜਨ ਕਰਾਇਆ ਜਾ ਰਿਹਾ ਹੈ, ਇਹਦਾ ਜਿਹੜਾ ਮੋਟਿਵ ਹੈ, ਇਹਦਾ ਜਿਹੜਾ ਆਬਜੈਕਟਿਵ ਹੈ, ਉਹ ਬਹੁਤ ਬਹੁਤ ਇੰਪੋਰਟੈਂਟ ਹੈ। ਹੁਣ ਜਿਵੇਂ ਤੁਸੀਂ ਮੇਰੀ ਗੱਲਬਾਤ 'ਚ ਹੀ ਦੇਖ ਰਹੇ ਹੋ ਕਿ ਕਿਤੇ ਕਿਤੇ ਮੈਂ ਅੰਗਰੇਜ਼ੀ ਦੇ ਸ਼ਬਦ ਇਸਤੇਮਾਲ ਕਰ ਰਹੀ ਹਾਂ, ਜਿਹੜਾ ਮੈਂ ਚਾਹੁੰਦੀ ਹਾਂ ਕਿ ਮੈਂ ਨਾ ਕਰਾਂ, ਪਰ ਆਪਾਂ ਨੇ ਆਪਣੀ ਭਾਸ਼ਾ ਨੂੰ ਇੰਨਾ ਵਿਗਾੜ ਦਿੱਤਾ ਕਿ ਆਪਾਂ ਨੂੰ ਇੱਕ ਇਮੀਡੀਏਟਲੀ ਪੰਜਾਬੀ ਦਾ ਸ਼ਬਦ ਨਹੀਂ ਆਉਂਦਾ ਹੈਗਾ।
ਮੈਨੂੰ ਇਹ ਲੱਗਦਾ ਹੈ ਜਾਂ ਮੈਂ ਇਹ ਮੰਨ ਕੇ ਚੱਲ ਰਹੀ ਹਾਂ ਕਿ ਅੱਜ ਦੇ ਫੰਕਸ਼ਨ ਦਾ, ਅੱਜ ਦੇ ਇਸ ਸਮਾਗਮ ਦਾ ਮੇਨ ਆਬਜੈਕਟਿਵ ਇਹੀ ਹੋਣਾ ਚਾਹੀਦਾ ਹੈ ਕਿ ਸਾਡੀ ਮਾਂ ਬੋਲੀ ਪਿਛੜਦੀ ਜਾ ਰਹੀ ਹੈ। ਜਿਸ ਤਰ੍ਹਾਂ ਘਰਾਂ 'ਚ ਮਾਵਾਂ ਪਿਛੜਦੀਆਂ ਜਾ ਰਹੀਆਂ ਨੇ, ਉਸੇ ਤਰ੍ਹਾਂ ਸਾਡੀ ਮਾਂ ਬੋਲੀ ਪਿਛੜਦੀ ਜਾ ਰਹੀ ਹੈ। ਸਭ ਤੋਂ ਜ਼ਿਆਦਾ ਕਿਸੇ ਵੀ ਸਮਾਜ ਲਈ, ਕਿਸੇ ਵੀ ਦੇਸ਼ ਲਈ ਸਭ ਤੋਂ ਜ਼ਿਆਦਾ ਦਰਦਨਾਕ, ਸਭ ਤੋਂ ਜ਼ਿਆਦਾ ਦੁੱਖ ਦੀ ਗੱਲ ਇਹੀ ਹੈ ਜਦੋਂ ਆਪਾਂ ਆਪਣੀ ਮਾਂ ਨੂੰ ਜਾਂ ਮਾਂ ਬੋਲੀ ਨੂੰ ਪਿੱਛੇ ਪਾ ਦਿੰਦੇ ਹਾਂ। ਜਿੱਥੇ ਤੱਕ ਪੰਜਾਬੀ ਬੋਲੀ ਦੀ ਜਾਂ ਮਾਂ ਬੋਲੀ ਦੀ ਜਾਂ ਪੰਜਾਬੀ ਭਾਸ਼ਾ ਦੀ ਜੇ ਆਪਾਂ ਗੱਲ ਕਰੀਏ, ਪੰਜਾਬੀ ਭਾਸ਼ਾ ਇੱਕ ਬਹੁਤ ਹੀ ਪ੍ਰਾਚੀਨ ਭਾਸ਼ਾ ਹੈ। ਜਿੱਥੇ ਤੱਕ ਮੇਰੀ ਸਮਝ ਜਾਂ ਮੇਰੀ ਨੌਲੇਜ ਹੈ ਕਿ ਈਵਨ ਗੁਰੂ ਨਾਨਕ ਦੇਵ ਜੀ ਦੇ ਜੇ ਸਮੇਂ ਤੋਂ ਵੀ ਆਪਾਂ ਲੈ ਲਈਏ ਤਾਂ ਉਹਨਾਂ ਨੇ ਵੀ ਆਪਣੀ ਬਾਣੀ, ਜੋ ਉਸ ਵੇਲੇ ਨੂੰ ਗੁਰਮੁਖੀ ਕਿਹਾ ਜਾਂਦਾ ਸੀ, ਇਹਦੇ ਵਿੱਚ ਹੀ ਦਰਜ ਕੀਤੀ ਹੈ। ਤੇ ਜੋ ਬਾਣੀ ਆਪਾਂ ਸਾਰਿਆਂ ਲਈ ਬਹੁਤ ਹੀ ਇੱਕ ਪਵਿੱਤਰ ਬਾਣੀ ਹੈ, ਆਪਣੇ ਜੀਵਨ ਦਾ ਆਧਾਰ ਹੈ। ਫਿਰ ਜੇ ਉਸ ਤੋਂ ਅੱਗੇ ਚੱਲ ਪਈਏ, ਜੇ ਸੂਫੀ ਕਵੀਆਂ ਦੀ ਜੇ ਆਪਾਂ ਗੱਲ ਕਰਦੇ ਹਾਂ, ਚਾਹੇ ਉਹ ਬੁੱਲ੍ਹੇ ਸ਼ਾਹ ਜੀ ਨੇ ਜਾਂ ਸ਼ਾਹ ਹੁਸੈਨ ਜੀ ਨੇ, ਉਹਨਾਂ ਨੇ ਵੀ ਪੰਜਾਬੀ ਬੋਲੀ ਦੇ ਵਿੱਚ ਹੀ ਆਪਣਾ ਜੋ ਕਵਿਤਾ ਹੈ ਜਾਂ ਬਾਕੀ ਜੋ ਵੀ ਚੀਜ਼ਾਂ ਉਹਨਾਂ ਨੇ ਕਹੀਆਂ ਨੇ, ਇਸ ਬੋਲੀ 'ਚ ਹੀ ਕਹੀਆਂ ਨੇ। ਉਹਨਾਂ ਨੇ ਬੋਲੀ ਨੂੰ ਹੋਰ ਅੱਗੇ ਲੈ ਕੇ ਗਏ। ਜੇ ਆਪਾਂ ਆਧੁਨਿਕ ਕਵੀਆਂ ਤੇ ਆ ਜਾਂਦੇ ਹਾਂ, ਜਿਹਦੇ ਵਿੱਚ ਅੰਮ੍ਰਿਤਾ ਪ੍ਰੀਤਮ ਜੀ ਆ ਜਾਂਦੇ ਨੇ, ਸ਼ਿਵ ਕੁਮਾਰ ਬਟਾਲਵੀ, ਉਹਨਾਂ ਨੇ ਪੰਜਾਬੀ ਭਾਸ਼ਾ ਨੂੰ ਦੇਸ਼ ਦੁਨੀਆ ਤੱਕ ਪਹੁੰਚਾਇਆ। ਪਰ ਆਪਾਂ ਕੀ ਕੀਤਾ? ਆਪਾਂ ਅੱਜ ਪੰਜਾਬੀ ਬੋਲਣ 'ਚ ਬਹੁਤਾ ਮਾਣ ਮਹਿਸੂਸ ਨਹੀਂ ਕਰਦੇ ਹੈਗੇ। ਬਹੁਤ ਛੇਤੀ ਛੇਤੀ ਹੀ ਅੰਗਰੇਜ਼ੀ ਵੱਲ ਨੂੰ ਚੱਲ ਪੈਂਦੇ ਹਾਂ। ਸੋ ਜੇ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਪੰਜਾਬੀਅਤ ਦੀ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਗੱਲ ਕਰਨੀ ਪਏਗੀ ਪੰਜਾਬੀ ਮਾਂ ਬੋਲੀ ਦੀ। ਜੇ ਸਾਡਾ ਵਿਰਸਾ ਬਹੁਤ ਬਹੁਤ ਰਿਚ ਹੈ, ਪਰ ਅਸੀਂ ਉਸ ਅਮੀਰ ਵਿਰਸੇ ਵੱਲ ਨਹੀਂ ਜਾ ਰਹੇ, ਆਪਾਂ ਅੰਗਰੇਜ਼ੀ ਵੱਲ ਨੂੰ ਜਾ ਰਹੇ ਹਾਂ। ਅੱਜ ਮੈਂ ਘਰਾਂ 'ਚ ਕਈ ਕਈ ਯੰਗ ਮਦਰਸ ਨੂੰ ਦੇਖਿਆ ਹੈ ਕਿ ਉਹ ਆਪਣੇ ਬੱਚੇ ਨੂੰ ਪੰਜਾਬੀ ਬੋਲਣ ਤੋਂ ਰੋਕ ਦਿੰਦੇ ਨੇ। ਈਵਨ ਇੱਕ ਵਾਰੀ ਮੈਂ ਖਬਰ ਕਿਤੇ ਪੜ੍ਹੀ ਸੀ, ਸਕੂਲਾਂ ਵਿੱਚ ਵੀ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਮਨਾਹੀ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈ, ਕਿਸੇ ਵੀ ਸਮਾਜ ਲਈ ਬਹੁਤ ਅੱਛੀਆਂ ਗੱਲਾਂ ਨਹੀਂ ਹੈ। ਠੀਕ ਹੈ, ਅੰਗਰੇਜ਼ੀ ਦਾ ਆਪਣਾ ਇੱਕ ਰੋਲ ਹੈ, ਅੰਗਰੇਜ਼ੀ ਦਾ ਆਪਣਾ ਇੱਕ ਮੁਕਾਮ ਹੈ, ਉਹ ਇੱਕ ਇੰਟਰਨੈਸ਼ਨਲ ਲੈਂਗੁਏਜ ਹੈ। ਆਪਾਂ ਜੇ ਕਿਤੇ ਬਾਹਰ ਜਾਣਾ, ਉਹ ਜ਼ਰੂਰ ਆਉਣੀ ਚਾਹੀਦੀ ਹੈ। ਅੰਗਰੇਜ਼ੀ ਆਉਣਾ ਵੀ ਬਹੁਤ ਜ਼ਰੂਰੀ ਹੈ, ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਪਿੱਛੇ ਛੱਡ ਦਈਏ।
ਸੋ ਸਾਡੀ ਪੰਜਾਬੀ ਮਾਂ ਬੋਲੀ ਸਾਡਾ ਮਾਣ ਹੈ ਔਰ ਪੰਜਾਬੀ ਸਾਹਿਤ ਸਾਡੀ ਸ਼ਾਨ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਆਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਪਹਿਲਾਂ ਜੀ ਆਇਆਂ ਕਹਿੰਦੀ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਸਾਰੇ ਵਿਦਿਆਰਥੀਆਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜੇ ਐਨੇ ਰੁਚੀ ਨਾਲ, ਐਨੇ ਸੰਜੀਦਗੀ ਨਾਲ ਇਹ ਸਾਰਾ ਫੰਕਸ਼ਨ ਸੁਣਨਗੇ ਔਰ ਮੈਂ ਆਪਣੇ ਆਪ ਨੂੰ ਇਹ ਯਕੀਨ ਦਿਵਾਉਂਦੀ ਹਾਂ ਕਿ ਤੁਸੀਂ ਅੱਜ ਇੱਥੋਂ ਕੁਝ ਸਿੱਖ ਕੇ ਵੀ ਜਾਓਗੇ। Thank you so much.
ਬਹੁਤ ਬਹੁਤ ਸ਼ੁਕਰੀਆ ਮੈਡਮ ਜੀ। ਮੈਡਮ ਨੇ ਬਹੁਤ ਹੀ ਭਾਵਪੂਰਤ ਢੰਗ ਦੇ ਨਾਲ ਪੰਜਾਬੀ ਭਾਸ਼ਾ ਪ੍ਰਤੀ ਆਪਣੀ ਪ੍ਰਤੀਬੱਧਤਾ ਨੂੰ ਜ਼ਾਹਰ ਕੀਤਾ ਹੈ। ਬਾਬੇ ਨਾਨਕ ਦੇ ਹਵਾਲੇ ਨਾਲ ਇਹਨਾਂ ਨੇ ਗੱਲ ਕੀਤੀ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਤਾਂ ਬਹੁਤ ਸਮਾਂ ਪਹਿਲਾਂ ਇਹ ਕਹਿ ਦਿੱਤਾ ਸੀਗਾ, "ਖੱਤਰੀਆਂ ਤਾਂ ਧਰਮ ਛੋਡਿਆ, ਨੇਸ਼ ਭਾਖਿਆ ਗਈ।" ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਸੀ, ਪੂਜਾ ਵਾਂਗ ਨਿਵਾਜ ਮਸੱਲਾ, ਨੀਲ ਰੂਪ ਬਨਵਾਰੀ, ਘਰ ਘਰ ਮੀਆਂ ਸਭਨਾ ਮੀਆਂ, ਬੋਲੀ ਅਵਰ ਨਵਾਰੀ। ਇਹ ਉਸ ਵੇਲੇ ਦੀ ਜਿਹੜੀ ਦਸ਼ਾ ਸੀ, ਗੁਰੂ ਨਾਨਕ ਸਾਹਿਬ ਨੇ ਬਿਆਨ ਕੀਤੀ ਸੀ ਕਿ ਆਪਣੀ ਭਾਸ਼ਾ ਨੂੰ ਕਿਵੇਂ ਛੱਡ ਰਹੇ ਤੇ ਕਿਸ ਤਰ੍ਹਾਂ ਦੇ ਅਸੀਂ ਹੋ ਰਹੇ ਹਾਂ। ਇਸ ਸੰਦਰਭ ਦੇ ਵਿੱਚ ਸਾਨੂੰ ਅੱਜ ਭਾਸ਼ਾ ਨੂੰ ਸਮਝਣ ਦੀ ਜ਼ਰੂਰਤ ਹੈ, ਆਪਣੀ ਭਾਸ਼ਾ ਦੀ ਅਹਿਮੀਅਤ ਨੂੰ ਸਮਝਣ ਦੀ ਜ਼ਰੂਰਤ ਹੈ। ਇਸ ਸੰਬੰਧ ਦੇ ਵਿੱਚ ਹੀ ਅਸੀਂ ਇਹ ਅੱਜ ਗੋਸ਼ਟੀ ਦਾ ਆਯੋਜਨ ਕੀਤਾ ਹੈ। ਮੈਡਮ ਜੀ ਨੇ ਬਹੁਤ ਸਵਾਲ ਵੀ ਉਠਾਏ ਨੇ ਬਈ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਬੋਲਣ ਤੋਂ ਪਾਬੰਦੀ ਹੈ। ਮੇਰੇ ਪਾਸ ਉਹ 2008 ਦਾ ਐਕਟ ਵੀ ਪਿਆ ਹੈ, ਜਿਹਦੇ ਦੇ ਵਿੱਚ ਸਰਕਾਰ ਨੇ ਪਾਸ ਕੀਤਾ ਸੀ ਕਿ ਪਿੰਡਾਂ ਸਕੂਲਾਂ ਦੇ ਵਿੱਚ ਜਿਹੜੇ ਪੰਜਾਬ ਦੀ ਧਰਤੀ ਦੇ ਉੱਪਰ ਜਿਹੜੇ ਸਕੂਲ ਨੇ, 2008 ਦਾ ਐਕਟ ਨੰਬਰ 25, ਇਹਦੇ ਵਿੱਚ ਇਹ ਬਾਕਾਇਦਾ ਤੌਰ ਤੇ ਪਾਬੰਦ ਕੀਤਾ ਗਿਆ ਸੀ ਕਿ ਜੇਕਰ ਕੋਈ ਸਕੂਲ ਦੇ ਵਿੱਚੋਂ ਵਿਦਿਆਰਥੀਆਂ ਨੂੰ ਉਸ ਤਰ੍ਹਾਂ ਦਾ ਸਰਟੀਫਿਕੇਟ ਦਿੱਤਾ ਨਹੀਂ ਜਾਊਗਾ ਜਦ ਤੱਕ ਕਿ ਉਹ 10ਵੀਂ ਪਾਸ ਨਹੀਂ ਕਰਨਗੇ। ਜੇਕਰ ਸਕੂਲ ਇਹਦੀ ਉਲੰਘਣਾ ਕਰੂਗਾ ਤਾਂ ਉਹਨਾਂ ਦੇ ਉੱਪਰ ਜੁਰਮਾਨੇ ਲੱਗਣਗੇ, ਦੂਜੀ ਵਾਰ ਉਹਦੀ ਜੁਰਮਾਨੇ ਦੀ ਹੋਰ ਮੱਦ ਵਧਾਈ ਜਾਵੇਗੀ, ਤੀਜੀ ਵਾਰ ਉਹਦੀ ਅਫੀਲੀਏਸ਼ਨ ਰੱਦ ਕੀਤੀ ਜਾਵੇਗੀ। 2008 ਤੋਂ ਬਾਅਦ ਕਈ ਸਰਕਾਰਾਂ ਬਣ ਗਈਆਂ, ਹਰੇਕ ਸਰਕਾਰ ਨੇ ਇਸ ਦਾ ਲਾਹਾ ਤਾਂ ਜ਼ਰੂਰ ਚੱਕਿਆ ਪੋਲੀਟੀਕਲੀ ਮੋਟਿਵ ਦੇ ਮੁਤਾਬਕ। ਚੰਨੀ ਸਾਹਿਬ ਦੀ ਸਰਕਾਰ ਬਣੀ ਸੀ, ਉਹਨਾਂ ਨੇ ਇਸ ਐਕਟ ਨੂੰ ਬੜਾ ਪ੍ਰਚਾਰ ਕੀਤਾ ਬਹੁਤ, ਆਪਣੇ ਇਹਦੇ ਵਿੱਚ ਅਸੀਂ ਜੀ ਸੋਧ ਕਰ ਦਿੱਤੀ 2022 ਦੇ ਵਿੱਚ, ਤੇ ਬਹੁਤ ਹੀ ਉਹਨਾਂ ਨੇ ਪ੍ਰਚਾਰ ਕੀਤਾ। ਕੀਤਾ ਕੀ ਸੀ ਉਹਦੇ ਵਿੱਚ? ਸਿਰਫ ਜੁਰਮਾਨੇ ਦੀ ਮੱਦ ਵਧਾਈ ਗਈ ਸੀ। ਇਵੇਂ ਜਿਵੇਂ ਜਦੋਂ ਆਪਣੀ ਨਵੀਂ ਸਰਕਾਰ ਆਈ ਸੀ ਤਾਂ ਇਹਨਾਂ ਨੇ ਸਾਈਨ ਬੋਰਡਾਂ ਬਾਰੇ ਇੱਕ ਟਾਈਮ ਬਾਉਂਡ ਡਿਕਲੇਅਰ ਕੀਤਾ ਸੀ, ਪਰੰਤੂ ਹੋਇਆ ਹਵਾਇਆ ਕੁਛ ਨਹੀਂ, ਆਪਾਂ ਨੂੰ ਪਤਾ ਹੀ ਹੈ, ਸਾਰਾ ਕੁਛ ਆਪਾਂ ਦੇਖ ਰਹੇ ਹਾਂ। ਤੇ ਇਸ ਸੰਬੰਧ ਦੇ ਵਿੱਚ ਇਹਦੇ ਤੇ ਰਾਜਨੀਤੀ ਜ਼ਰੂਰ ਕੀਤੀ ਜਾਂਦੀ ਹੈ, ਪਰੰਤੂ ਇਮਾਨਦਾਰੀ ਦੇ ਨਾਲ, ਕਮਿਟਮੈਂਟ ਦੇ ਨਾਲ ਇਹ ਕਾਰਜ ਨਹੀਂ ਕੀਤਾ ਜਾ ਰਿਹਾ। ਇਸ ਲਈ ਅੱਜ ਕਿਉਂਕਿ ਤੁਸੀਂ ਸਾਰੇ ਵਿਦਿਆਰਥੀ ਵੀ ਬਹੁਤ ਬੈਠੇ ਨੇ ਇੱਥੇ, ਜਿਹੜੇ ਰਣਬੀਰ ਕਾਲਜ ਦੇ ਜਿਹੜੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਨੇ, ਇਹਨਾਂ ਨੇ ਅੱਗੇ ਜਾ ਕੇ ਹੋਰ ਮਰਾਤਬਿਆਂ ਤੇ ਪਹੁੰਚਣਾ ਹੈ। ਤੇ ਇਹ ਇੱਥੋਂ ਇੱਕ ਸੰਕਲਪ ਲੈ ਕੇ ਜਾਣਗੇ ਕਿ ਪੰਜਾਬੀ ਭਾਸ਼ਾ ਦੀ ਕੀ ਮਹੱਤਤਾ ਹੁੰਦੀ ਹੈ। ਕਿਉਂਕਿ ਜੇ ਮੈਂ ਗੱਲ ਕਰਾਂ ਤਾਂ ਮੈਂ ਵੀ ਇਸੇ ਕਾਲਜ ਦੇ ਵਿੱਚ 1975 ਤੋਂ 1978 ਤੱਕ ਇੱਥੇ ਹੀ ਪੜ੍ਹਿਆ ਗਾ ਤੇ ਇਸੇ ਤਰ੍ਹਾਂ ਦੀਆਂ ਬਹੁਤ ਕੁਝ ਸਿੱਖਿਆ ਇਸ ਕਾਲਜ ਨੇ ਸਾਨੂੰ ਲਾਈਨ ਦਿੱਤੀ ਹੈ ਜਿਵੇਂ ਹੈਗਾ। ਤੇ ਵਿਦਿਆਰਥੀਆਂ ਤੋਂ ਵੀ ਮੈਂ ਇਹ ਤਵੱਕੋ ਕਰਦਾ ਕਿ ਇੱਥੇ ਇਹ ਇੱਕ ਸੰਕਲਪ ਲੈ ਕੇ ਜਾਣਗੇ ਕਿ ਮਾਤ ਭਾਸ਼ਾ ਦੇ ਪ੍ਰਤੀ ਅਸੀਂ ਕਿੰਨੇ ਸੁਹਿਰਦ ਹੋਣਾ ਤੇ ਕਿਸ ਤਰ੍ਹਾਂ ਅਸੀਂ ਪੰਜਾਬੀ ਭਾਸ਼ਾ ਨੂੰ ਅੱਗੇ ਵਧਾਉਣਾ। ਸਾਡੇ ਵਿਦਵਾਨ ਬਹੁਤ ਉੱਚ ਕੋਟੀ ਦੇ ਬੈਠੇ ਨੇ। ਮੈਂ ਹੁਣ ਬੇਨਤੀ ਕਰਦਾ ਪਵਨ ਹਰਚੰਦਪੁਰੀ ਜੀ ਨੂੰ, ਉਹ ਇਸ ਗੋਸ਼ਟੀ ਦੇ ਸਾਰੇ ਸੰਕਲਪ ਬਾਰੇ ਬਿਆਨ ਕਰਨਗੇ। ਪਵਨ ਹਰਚੰਦਪੁਰੀ।
ਬਹੁਤ ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾ ਰੋਮੀ ਗਰਗ ਜੀ, ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸੀਨੀਅਰ ਮੀਤ ਪ੍ਰਧਾਨ ਡਾਕਟਰ ਜੋਗਿੰਦਰ ਸਿੰਘ ਨਿਰਾਲਾ ਜੀ ਤੇ ਸਾਡੇ ਪੰਜਾਬੀ ਵਿਭਾਗ ਦੇ ਮੁਖੀ ਸਰਕਾਰੀ ਰਣਬੀਰ ਕਾਲਜ ਦੇ ਪ੍ਰੋਫੈਸਰ ਹਰਜਿੰਦਰ ਸਿੰਘ ਜੀ ਤੇ ਡਾਕਟਰ ਹਰਮਿੰਦਰ ਸਿੰਘ ਜੀ ਅਤੇ ਪੰਜਾਬੀ ਸਾਹਿਤ ਸਭਾ ਸੰਗਰੂਰ ਦੇ ਪ੍ਰਧਾਨ ਡਾਕਟਰ ਭਗਵੰਤ ਸਿੰਘ ਜੀ ਅਤੇ ਸਾਡੇ ਬਹੁਤ ਹੀ ਪਿਆਰੇ ਚਿੰਤਕ ਤੇ ਵਿਦਵਾਨ ਜਿਹੜੇ ਪੇਪਰ ਪੜ੍ਹ ਰਹੇ ਨੇ, ਉਹਨਾਂ 'ਚ ਸ੍ਰੀ ਬਿੱਕਰ ਸਿੰਘ ਜੀ ਭਲੂਰ ਜੋ